ਤੁਸੀਂ ਦੇਖ ਰਹੇ ਹੋ Ajit WebTV, ਮੈਂ ਸਤਵੰਤ ਸਿੰਘ ਥਿਆੜਾ Nasrala ਤੋਂ। ਦਰਸ਼ਕੋ, ਪਿੰਡ ਮੜਿਆਲਾਂ ਦਾ ਇੱਕ ਗਰੀਬ ਪਰਿਵਾਰ ਜਿਹਦਾ ਮੁਖੀਆ ਜਿਹੜਾ ਉਹ ਆਪ ਅਪਾਹਜ ਆ, ਉਹਦੀ ਜਿਹੜੀ ਆ ਧਰਮ ਪਤਨੀ ਉਹ ਵੀ ਅਪਾਹਜ, ਉਹਦੀ ਬੇਟਾ ਤੇ ਬੇਟੀ ਜਿਹੜੇ ਆ ਦੋ ਉਹ ਵੀ ਅਪਾਹਜ ਆ। ਉਸ ਪਰਿਵਾਰ ਦੇ ਅੱਠ ਮੈਂਬਰ ਜਿਨ੍ਹਾਂ ਨੂੰ ਉਹ ਪਰਿਵਾਰ ਨੂੰ ਪਾਲਣ ਵਾਲਾ ਜਿਹੜਾ ਉਹਨਾਂ ਦਾ ਮੁਖੀਆ ਉਹ ਆਪ ਅਪਾਹਜ, ਆਪ ਦਿਹਾੜੀਆਂ ਕਰਕੇ ਪਰਿਵਾਰ ਪਾਲਦਾ ਸੀ ਤੇ ਉਹਦੇ ਨਾਲ ਬੜੀ ਮੰਦਭਾਗੀ ਘਟਨਾ ਘਟੀ ਆ ਕਿ ਉਹਦਾ ਜਿਹੜਾ Cyber Crime ਦੇ ਜਿਹੜੇ ਠੱਗ ਆ ਉਹਨਾਂ ਨੇ ਉਹਦਾ ਜਿਹੜਾ ਖਾਤਾ ਬਿਲਕੁਲ ਨਿਲ ਕਰ ਦਿੱਤਾ, ਬਿਲਕੁਲ ਜ਼ੀਰੋ ਕਰ ਦਿੱਤਾ। ਨਾਟਕੀ ਢੰਗ ਦੇ ਨਾਲ ਇਹਨਾਂ ਦੀ ਜਿਹੜੀ ਆ ਲੁੱਟ ਹੋਈ ਆ। ਕੀ ਨਾਂ ਜੀ ਤੁਹਾਡਾ?
ਨਿਰਮਲ ਰਾਮ ਜੀ।
ਨਿਰਮਲ ਰਾਮ। ਇਹ ਜਿਹੜੀ ਆ ਘਟਨਾ ਆ ਇਹ ਕਿੱਦਾਂ ਵਾਪਰੀ ਆ ਜੀ ਤੁਹਾਡੇ ਨਾਲ?
ਸਰ, ਮੈਂ ATM ਗਿਆ ਸੀ ਜੀ ਪੈਸੇ ਕਢਵਾਉਣ ਵਾਸਤੇ ਜੀ। ਮੈਂ ਪੈਸੇ ਕਢਵਾ ਲਏ ਪੰਜ ਹਜ਼ਾਰ ਰੁਪਈਆ ਅਤੇ ਇੰਨੇ ਨੂੰ ਮੈਂ ATM ਲੈਣ ਦੀ ਉਡੀਕ ਸੀਗਾ ਜੀ। ਮੇਰੇ ਮਗਰ ਇੱਕ ਬੰਦਾ ਆ ਕੇ ਖੜ੍ਹ ਗਿਆ। ਉਸਨੇ ਮੈਨੂੰ ਕਿਹਾ ਕਿ ਇੱਦਾਂ ਨਹੀਂ ਪੈਸੇ ਨਿਕਲਦੇ ਹੁੰਦੇ, ਇੱਦਾਂ ਨਹੀਂ, ਇੱਦਾਂ ਕਰੀਦੀ ਆ, ਤੁਹਾਡੇ ਪੈਸੇ ਕੱਟ ਹੁੰਦੇ ਆ, ਇੱਦਾਂ ਹੁੰਦੀ ਆ ਜੀ, ਇੱਕ ਵਾਰੀ ਹੋਰ ATM ਪਾਓ। ਉਹਨੇ ATM ਫੜਿਆ ਮੇਰੇ ਕੋਲੋਂ, ਉਹਦੀ ਜਗ੍ਹਾ ਮੈਨੂੰ ਦੂਸਰਾ ATM ਦੇ ਦਿੱਤਾ, ਮੇਰੇ ਵਾਲਾ ਰੱਖ ਲਿਆ। ਉਹ ਤੋਂ ਬਾਅਦ 'ਚ ATM ਮਸ਼ੀਨ 'ਚ ਪਾਇਆ, ਨੰਬਰ ਨੰਬਰ ਭਰੇ, ਮੈਨੂੰ ਕਹਿੰਦੇ ਕੋਡ ਭਰੋ। ਮੈਂ ਕੋਡ ਭਰ ਬੈਠਾ ਉਹਨਾਂ ਸਾਹਮਣੇ ਹੀ। ਇੰਨੇ ਨੂੰ ਬਾਅਦ 'ਚ ਉਹ ਚਲੇ ਗਏ, ATM ਮੇਰੇ ਕੋਲ ਪੁਰਾਣਾ ਦੇ ਗਏ, ਨਵਾਂ ਮੇਰੇ ਵਾਲਾ ਲੈ ਗਏ।
ਤੁਹਾਨੂੰ ਜਦੋਂ ATM ਤੁਹਾਡੇ ਕੋਲ ਉਹਨਾਂ ਨੇ ਬਦਲ ਕੇ ਦਿੱਤਾ, ਤੁਹਾਨੂੰ ਕੁਝ ਪਤਾ ਨਹੀਂ ਲੱਗਾ?
ਨਹੀਂ ਨਹੀਂ ਸਰ, ਨਹੀਂ ਪਤਾ ਲੱਗਾ ਜੀ।
ਤੁਹਾਨੂੰ ਫਿਰ ਜਿਹੜਾ ਇਹ ਤੁਹਾਡੇ ਨਾਲ ਠੱਗੀ ਹੋਈ ਆ ਇਹਦਾ ਕਿੱਦਾਂ ਪਤਾ ਲੱਗਾ?
ਸਾਨੂੰ ਅਸੀਂ ਦੋ ਤਿੰਨ ਦਿਨ ਤੋਂ ਦੇਖਦੇ ਰਹੇ, ਕਾਰਡ ਬਲੋਕਡ ਆਉਣ ਡਿਆ ਹੈਗਾ ਜੀ। ਮੈਂ ਆਪਣੀ ਗੁੱਡੀ ਨੂੰ ਭੇਜਿਆ, ਮੈਂ ਕਿਹਾ ਬੈਂਕ 'ਚੋਂ ਪੈਸੇ ਲੈ ਆ ਵੋਚਰ ਭਰ ਕੇ। ਜਦੋਂ ਵੋਚਰ ਭਰਿਆ ਪੰਜ ਹਜ਼ਾਰ ਰੁਪਏ ਦਾ ਅਤੇ ਕੈਸ਼ੀਅਰ ਨੂੰ ਫੜਾਇਆ ਤਾਂ ਕੈਸ਼ੀਅਰ ਕਹਿੰਦੀ ਤੁਹਾਡਾ ਖਾਤਾ ਹੀ ਖਾਲੀ ਆ।
ਤੁਹਾਡੇ ਖਾਤੇ ਦੇ ਵਿੱਚ ਕਿੰਨੇ ਪੈਸੇ ਸੀਗੇ ਟੋਟਲ?
ਸਾਡੇ ਖਾਤੇ 'ਚ ਇੱਕ ਲੱਖ ਤੇਰ੍ਹਾਂ ਹਜ਼ਾਰ ਰੁਪਈਆ ਸੀ ਟੋਟਲ।
ਠੀਕ ਆ ਜੀ। ਤੇ ਹੁਣ ਤੁਹਾਡੇ ਜਿਹੜੇ ਆ ਤੁਸੀਂ ਪੰਜ ਹਜ਼ਾਰ ਵਿੱਚੋਂ ਕੱਢ ਲਿਆ, ਤੁਹਾਡਾ ਕਿੰਨਾ ਵਿੱਚੋਂ ਖਾਤਾ ਜਿਹੜਾ ਕਿੰਨੇ ਪੈਸੇ ਜਿਹੜੇ ਆ ਇੱਕ ਲੱਖ ਅੱਠ ਹਜ਼ਾਰ ਗਿਆ?
ਇੱਕ ਲੱਖ ਅੱਠ ਹਜ਼ਾਰ ਜੀ।
ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਆਪ ਵੀ ਅਪਾਹਜ ਆ, ਤੁਹਾਡੀ ਜਿਹੜੀ ਆ ਪਤਨੀ ਵੀ, ਬੇਟਾ ਵੀ, ਬੇਟੀ ਵੀ, ਤੇ ਪਰਿਵਾਰ ਦਾ ਗੁਜ਼ਾਰਾ ਜਿਹੜਾ ਆ ਤੁਸੀਂ ਕਿਹੜੇ ਤਰੀਕੇ ਨਾਲ ਚਲਾਉਂਦੇ ਆ?
ਹਾਂਜੀ ਹਾਂਜੀ ਹਾਂਜੀ। ਇੱਦਾਂ ਹੀ ਮਹਾਰਾਜ, ਸਵੇਰੇ ਸਵੇਰੇ ਪੰਪ 'ਤੇ ਜਾਈਦਾ ਝਾੜੂ ਮਾਰਨ ਜੀ, ਉਹ ਤੋਂ ਬਾਅਦ Handicapped ਪੈਨਸ਼ਨ ਮਿਲਦੀ ਆ, ਉਹਦੇ ਸਹਾਰੇ ਆ ਜੀ।
ਠੀਕ। ਇੱਕ ਮੈਨੂੰ ਇਹ ਵੀ ਪਤਾ ਲੱਗਾ ਸੀਗਾ ਕਿ ਤੁਸੀਂ ਆਪਣੀ ਬੇਟੀ ਦਾ ਜਿਹੜਾ ਵਿਆਹ ਆ ਉਹ ਵੀ ਰੱਖਿਆ, ਉਹਦੇ ਬਾਰੇ ਕਿੰਨੀ ਤਰੀਕ ਦਾ ਵਿਆਹ ਹੈ ਜੀ?
ਉਹ ਵਿਆਹ ਇਕੱਤੀ ਤਰੀਕ ਦਾ ਰੱਖਿਆ ਜੀ।
ਇਕੱਤੀ ਅਗਸਤ ਦਾ।
ਹਾਂਜੀ
ਤੇ ਇਹ ਜਿਹੜੀ ਆ ਜਮ੍ਹਾਂ ਪੂੰਜੀ ਇਹ ਉਸੇ ਕਰਕੇ ਰੱਖੀ ਹੋਈ ਸੀ?
ਹਾਂਜੀ ਹਾਂਜੀ, ਵਿਆਹ ਵਾਸਤੇ ਰੱਖੀ ਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਕੋਈ ਤੁਹਾਨੂੰ ਅਹ, ਕੋਈ ਐਪਲੀਕੇਸ਼ਨ ਵਗੈਰਾ ਤੁਸੀਂ Police ਨੂੰ ਕੀਤੀ ਆ ਕਿ ਤੁਸੀਂ ਅਗਲੀ ਕਾਰਵਾਈ ਕੀ ਕੀਤੀ ਆ ਜੀ?
ਅਸਲੀ ਕਾਰਵਾਈ ਅਸੀਂ ਜੀ ਐਸਐਸਪੀ ਦਫ਼ਤਰ ਗਏ Hoshiarpur, ਉਸ ਤੋਂ ਬਾਅਦ ਅਸੀਂ Cyber Crime ਨੂੰ ਐਪਲੀਕੇਸ਼ਨ ਲਿਖ ਕੇ ਐਸਐਸਪੀ ਦੁਆਰਾ ਦਿੱਤੀ ਹੈ ਜੀ।
ਠੀਕ ਹੈ ਜੀ। ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਤਾਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਨਸਾਫ, ਸਾਡਾ ਇਨਸਾਫ ਹੋਣਾ ਚਾਹੀਦਾ ਮੇਰੇ ਨਾਲ ਦਾ।
ਇਹ ਜੋ ਸਰਵਰ ਕ੍ਰਾਈਮ ਦਾ ਧੋਖਾਧੜੀ ਹੋਈ ਹੈ ਸਾਡੇ ਬੰਦੇ ਦੇ ਨਾਲ, ਇਹ ਬਹੁਤ ਗਰੀਬ ਪਰਿਵਾਰ ਤੋਂ ਹੈ, ਮੁਸ਼ਕਲ ਹੈ ਇਹਨਾਂ ਦਾ ਗੁਜ਼ਾਰਾ ਕਰਨਾ। ਪੰਜ ਬੱਚੇ ਹੈ, ਇਹ ਆਪਣੇ ਗੁਜ਼ਾਰੇ ਵਾਸਤੇ ਜ਼ਰੂਰਤ ਜ਼ਰੂਰਤ ਵਾਸਤੇ ਪੰਜ ਹਜ਼ਾਰ ਰੁਪਈਆ ਕਢਾਉਣ ਗਏ ਸੀ ਬੈਂਕ। ਉਹਦੇ ਬਾਅਦ 'ਚ ਪਿੱਛੇ ਚੋਰ ਖੜ੍ਹੇ ਦੇਖਦੇ ਸੀ, ਇਹ ਉਹਨਾਂ ਤੇਜ਼ ਨਹੀਂ ਸੀ ਮਾਈਂਡ ਦਿਮਾਗ ਤੋਂ, ਅਤੇ ਉਹਨਾਂ ਨੇ ਦੁਬਾਰਾ ਇਹਨਾਂ ਨੂੰ ATM ਕਾਰਡ ਪਾਉਣ ਲਈ ਕਿਹਾ, ਕਾਰਡ ਪਾਇਆ ਅਤੇ ਉਹਨਾਂ ਨੇ ਉਹਨੇ 'ਚ ਕੋਡ ਦੇਖ ਲਿਆ। ਕੋਡ ਦੇਖਣ ਦੇ ਬਾਅਦ ਕਾਰਡ ਉਹਨਾਂ ਦੇ ਹੱਥ ਸੀਗਾ ਡੁਪਲੀਕੇਟ, ਕਿਸੇ ਦਾ ਪਹਿਲਾਂ ਚੋਰੀ ਕੀਤਾ ਆ, ਉਹ ਕਾਰਡ ਇਹਨੂੰ ਦੇ ਦਿੱਤਾ। ਇਹਦੇ ਵਾਲਾ ਕਾਰਡ ਬਦਲੀ ਕਰਕੇ ਚਲਾਕੀ ਦੇ ਨਾਲ ਉਹ ਫਟਾਫਟ ਨਿਕਲ ਗਏ। ਇੱਕ ਲੱਖ ਤੇਰ੍ਹਾਂ ਹਜ਼ਾਰ, ਇੱਕ ਲੱਖ ਅੱਠ ਹਜ਼ਾਰ ਰੁਪਈਆ ਇਹਦਾ ਬਾਅਦ 'ਚ ਦੋ ਦਿਨਾਂ ਦੇ ਵਿੱਚ ਕਢਾ ਲਿਆ। ਇਹਨਾਂ ਨੇ ਮੋਬਾਈਲ 'ਤੇ ਕੋਈ ਮੈਸੇਜ ਵਗੈਰਾ ਦੇਖਿਆ ਨਹੀਂ। ਸੋ ਜ਼ਿਆਦਾ ਹਾਲਾਤ ਘਰ ਦੇ ਬਦ ਤੋਂ ਬੱਤਰ ਆ। ਇਹੀ ਕੁਝ ਕਰ ਸਕਦੇ ਆਪਾਂ, ਕਿਉਂਕਿ ਅੱਗੇ ਆਉਣ ਵਾਲਾ ਸਮਾਂ ਆ, ਗੁਜ਼ਾਰਾ ਨਹੀਂ ਹੋ ਰਿਹਾ, ਇਹ ਦਿਹਾੜੀ ਵੀ ਨਹੀਂ ਕਰ ਸਕਦੇ। ਪੰਜ ਬੱਚੇ ਆ, ਜਿਨ੍ਹਾਂ ਦੇ ਵਿੱਚੋਂ ਦੋ ਅੰਗਹੀਣ ਹੈ, ਇਹ ਆਪ ਵੀ ਅੰਗਹੀਣ ਹੈ, ਘਰ ਵਾਲੀ ਵੀ ਅੰਗਹੀਣ ਹੈ, ਸਿਰਫ ਮਾਤਾ ਬੁੱਢੀ ਆ ਇੱਕ, ਉਹ ਵੀ ਘਰ 'ਚ ਬੈਠੀ ਆ, ਕੰਮ ਕਰਨ ਜੋਗੀ ਨਹੀਂ ਹੈ। ਧੰਨਵਾਦ।
ਦਰਸ਼ਕੋ, ਪਰਿਵਾਰ ਦੇ ਵਿੱਚ ਜਾ ਕੇ ਪਰਿਵਾਰ ਦੇ ਮੁਖੀਏ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਆਪਣੀ ਸਾਰੀ ਜਿਹੜੀ ਹੱਡ ਬੀਤੀ ਸੁਣਾਈ ਆ। ਇਸ ਵੇਲੇ ਪਰਿਵਾਰ ਦੀ ਹਾਲਤ ਬੜੀ ਨਾਜ਼ੁਕ ਹੈ। ਧੀ ਦਾ ਵਿਆਹ ਰੱਖਿਆ ਹੋਇਆ ਤੇ ਬੈਂਕ ਦਾ ਜਿਹੜਾ ਖਾਤਾ ਉਹ ਖਾਲੀ ਆ। ਮੈਂ Nasrala ਤੋਂ ਸਤਵੰਤ ਸਿੰਘ ਥਿਆੜਾ ਦੀ Ajit WebTV ਦੇ ਲਈ ਵਿਸ਼ੇਸ਼ ਰਿਪੋਰਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।